ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿੰਨੇ ਵੀ ਮੇਰੇ ਸਬਸਕ੍ਰਾਈਬਰ ਹੈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਮੈਂ ਇਹੀ ਕਹੂੰਗਾ ਤੁਹਾਨੂੰ ਵੀ ਸਬਸਕ੍ਰਾਈਬ ਕਰਕੇ ਤੇ ਸ਼ੇਅਰ ਘੱਟ ਕਰਦੇ ਆ, ਘੱਟ ਕਰਦੇ ਆ ਤੁਸੀਂ। ਹੁਣ ਮੈਂ ਤੁਹਾਨੂੰ ਅੱਜ ਆਪਾਂ ਦਿਖਾਉਂਦੇ ਆ ਕਿਆ ਬਣਾਉਣ, ਨਵੀਂ ਚੀਜ਼ ਬਣਾਉਣ ਲੱਗੇ ਆ। ਠੰਡ ਤੇ ਬਚਣ ਲਈ ਤੇ ਹੱਡਾਂ ਪੈਰਾਂ 'ਚ, ਗੋਡਿਆਂ 'ਚ ਦਰਦ ਰਹਿੰਦਾ ਉਹ ਤੇ ਵੀ, ਤੇ ਖੰਘ ਜ਼ੁਕਾਮ ਵੀ ਨਹੀਂ ਹੁੰਦਾ। ਹੁਣ ਆਪਾਂ ਅਲਸੀ ਦੀ ਪੰਜੀਰੀ ਬਣਾਉਣ ਲੱਗੇ ਹਾਂ, ਉਹ ਦਿਖਾਉਂਦੇ ਹਾਂ ਤੁਹਾਨੂੰ। ਦੇਸੀ ਘੀ ਪਾ ਲਿਆ ਜੀ। ਅਲਸੀ ਦੇ ਪੰਜੀਰੀ ਬਣਾ ਲਓ ਚਾਹੇ ਕੋਲੇ, ਅਸੀਂ ਤਾਂ ਪਿੰਨੀਆਂ ਬਣਾਉਂਗੇ ਛੋਟੇ ਛੋਟੀਆਂ। ਅੱਧਾ ਕੁ ਕਿੱਲੋ ਘੀ ਪਾ ਲੈਣਾ ਆਪਾਂ ਨੇ, ਜਾਣੀ ਵੈਸੇ ਬਿਨਾਂ ਘੀ ਤੇ ਵੀ ਬਣਾ ਲੈਂਦੇ ਕਈ ਲੋਕ। ਬਸ ਬਹੁਤ ਹੈ, ਅੱਧਾ ਕਿੱਲੋ ਹੋ ਗਿਆ। ਕਿੱਲੋ ਦਾ ਡੱਬਾ ਤਾਂ ਦੇਸੀ ਘੀ ਦਾ, ਅੱਧਾ ਕਿੱਲੋ ਇਹਦੇ ਵਿੱਚ ਫਿਰ ਮਸਾਲੇ ਸਾਰੇ ਭੁੰਨ ਹੋ ਜਾਣਗੇ। ਅੱਧਾ ਕਿੱਲੋ ਘੀ ਪਾ ਕੇ, ਬਾਕੀ ਰਾਤ ਆਪਾਂ ਨੇ ਭੁੰਨ ਕੇ ਰੱਖ ਲਿਆ ਤਾਂ ਹਨੇਰਾ ਹੋ ਗਿਆ ਤਾਂ ਰਾਤ ਆਪਾਂ ਨੇ ਸਾਰੀਆਂ ਚੀਜ਼ਾਂ ਆਈਟਮਾਂ ਭੁੰਨ ਕੇ ਰੱਖ ਲਈਆਂ। ਆਹ ਤੁਹਾਨੂੰ ਅਲਸੀ ਦਿਖਾ ਦਿੰਦਾ। ਅਲਸੀ ਸਾਬਤੀ ਅਲਸੀ ਤੀ, ਸਾਬਤੀ ਭੁੰਨ ਕੇ ਫਿਰ ਉਹਦੇ 'ਚ ਕਰ ਲਈ ਮਿਕਸੀ 'ਚ, ਐ ਜੱਗ ਵਿੱਚ ਇਹਨਾਂ 'ਚ ਪੀਸ ਕੇ ਰੱਖ ਲਈ ਤੀ। ਫਿਰ ਆਪਾਂ ਨੇ ਮਖਾਣੇ ਕਰ ਲਏ ਥੋੜ੍ਹੇ ਜਿਹੇ। ਫਿਰ ਇੱਧਰ ਆਹ ਦੋਏ ਤਰ੍ਹਾਂ ਦੇ ਤੇਲ ਹੈ, ਇਹ ਚਿੱਟੇ ਤਿਲ ਤੇ ਕਾਲੇ ਤਿਲ, ਤੇ ਪਾਈਆ ਖਸਖਸ ਹੈ। ਪਾਈਆ ਪਾਈਆ ਹੀ ਹੈ ਸਾਰੇ ਹੀ, ਪਾਈਆ ਹੀ ਅਲਸੀ ਹੈ, ਪਾਈਆ ਹੀ ਖਸਖਸ ਹੈ, ਪਾਈਆ ਹੀ ਚਿੱਟੇ ਤਿਲ, ਪਾਈਆ ਹੀ ਕਾਲੇ ਤਿਲ, ਤੇ 100 ਕੁ ਗ੍ਰਾਮ ਬਦਾਮ, 100 ਗ੍ਰਾਮ ਕਾਜੂ, 100 ਗ੍ਰਾਮ ਦਾਖਾਂ ਤੇ ਅੱਧਾ ਕਿੱਲੋ ਬੇਸਣ। ਬੇਸਣ ਵੀ ਆਪਾਂ ਨੇ ਭੁੰਨ ਲਿਆ। ਹੁਣ ਘੀ ਗਰਮ ਹੋ ਗਿਆ ਜੀ, ਫਿਰ ਆਹ ਪਾ ਦਿਓ ਸਮਾਨ। ਹੁਣ ਆਪਾਂ ਨੇ ਖਸਖਸ ਪਾਤੀ, ਖਸਖਸ ਭੁੱਜਣ ਦੋ ਮਾੜੀ ਜਿਹੀ। ਖਸਖਸ ਤੇ ਬਾਅਦ ਪਾਈਆ ਖਸਖਸ ਤੇ ਪਾਈਆ ਕਾਲੇ ਤਿਲ, ਪਾਈਆ ਚਿੱਟੇ ਤਿਲ, ਉਹ ਵੀ ਪਾਤੇ। ਹੁਣ ਆਪਾਂ ਨੇ ਕਿਆ ਪਾਉਣਾ ਹੈ? ਮਖਾਣੇ ਬਾਅਦ ਚ ਪਾਉਂਗੇ, ਪਹਿਲਾਂ ਇਹਨਾਂ ਨੂੰ ਭੁੰਨਣ ਦਿਓ। ਬਦਾਮ ਵੀ ਆਪਾਂ ਨੇ ਪੀਸ ਲਏ ਤੇ ਗ੍ਰਾਈਂਡ ਕਰ ਲਏ ਤੇ ਫਿਰ ਬਦਾਮ ਅਸੀਂ ਸਾਬਤੇ ਤਾਂ ਨਹੀਂ ਪਾਏ, ਫਿਰ ਨਿਆਣੇ ਕੱਢ ਕੱਢ ਕੇ ਬਦਾਮ ਹੀ ਖਾ ਜਾਂਦੇ ਆ। ਹੁਣ ਇਹ ਵਿੱਚ ਮਿਕਸ ਹੋ ਗਿਆ ਸਾਰਾ ਕੁਛ।
ਲਓ ਜੀ, ਹੁਣ ਆਪਾਂ ਨੇ ਪੰਜੀਰੀ ਉਹ ਵੀ ਪਾਤੀ, ਕਿਆ ਕਹਿੰਦੇ ਆ, ਅਲਸੀ। ਅਲਸੀ ਭੁੰਨ ਕੇ ਗ੍ਰਾਈਂਡ ਕਰ ਲਈ ਤੀ, ਇਹ ਵੀ ਰਲਾ ਦੇਣੀ ਹੈ। ਉਹਦੇ ਬਾਅਦ ਫਿਰ ਆਪਾਂ ਨੇ ਪਾ ਦੇਣੇ ਆ ਮਖਾਣੇ। ਮਖਾਣੇ ਤੇ ਬਾਅਦ ਫਿਰ ਬੇਸਣ ਰਲਾ ਦੇਣਾ ਤਿਆਰ। ਬੇਸਣ ਤੇ ਬਾਅਦ ਫਿਰ ਮਿੱਠਾ ਰਲਾਉਣਾ। ਲਓ ਜੀ, ਹੁਣ ਆਪਾਂ ਸਾਰਾ ਕੁਝ ਪਾ ਲਿਆ, ਕਿਆ ਰਹਿ ਗਿਆ? ਬਦਾਮ ਰਹਿ ਗਏ ਹੈ। ਆ ਸੱਚ, ਮਖਾਣੇ ਪਾ ਦਵਾਂ ਇਹ ਵੀ?
ਪਾ ਦੋ, ਮਖਾਣੇ ਪਾ ਦੋ।
ਮਖਾਣੇ ਵੀ ਪੀਸ ਲਏ ਤੇ ਆਪਾਂ ਨੇ।
ਅੱਧੀਆਂ ਚੀਜ਼ਾਂ ਭੁੱਲੀ ਜਾਂਦਾ।
ਅੱਧਾ ਕਿਲੋ ਬੇਸਣ ਹੋ ਗਿਆ।
ਆਟਾ ਪਾ ਦੋ, ਹਾਂ, ਬੇਸਣ।
ਇੱਧਰ ਆਪਾਂ ਨੇ ਅੱਧਾ ਕਿਲੋ ਤੇ ਥੋੜ੍ਹੀ ਜਿਹੀ ਵੱਧ, ਪੌਣਾ ਕੁ ਕਿਲੋ ਹੀ ਸਮਝ ਲਓ, ਕਿਉਂਕਿ ਸ਼ੱਕਰ, ਕਿਉਂਕਿ ਅਲਸੀ ਕੌੜੀ ਹੁੰਦੀ ਹੈ, ਫਿਰ ਨਿਆਣੇ ਫਿਰ ਕੌੜੀ ਖਾਂਦੇ ਨਹੀਂ, ਕਿਸੇ ਨੂੰ ਨਹੀਂ ਵੀ ਚੰਗੀ ਲੱਗਦੀ, ਮੇਰੇ ਵਰਗਾ ਤਾਂ ਖਾਈ ਜਾਂਦਾ। ਮਾੜਾ ਜਿਹਾ ਪਾਣੀ ਪਾ ਕੇ ਚਾਹਣੀ ਜਿਹੀ ਬਣਾ ਕੇ ਉਹ ਪਾ ਦੇਣੀ, ਫਿਰ ਵਿੱਚ ਐਂ ਰਲ ਜਾਂਦੀ ਹੈ। ਨਹੀਂ ਜੇ ਸੁੱਕੀ ਓ ਸ਼ੱਕਰ ਸਿੱਟ ਲਾ, ਕਈ ਡਲੀ ਹੁੰਦੀ ਹੈ, ਡਲੀ ਵਿੱਚ ਸਾਬਤੀ ਆ ਰਹਿੰਦੀ ਹੈ। ਹੁਣ ਸਾਰਾ ਕੁਝ ਘੁਲ ਜਾਣਾ, ਨਾਲੇ ਸੌ ਕੋਈ ਡੱਕਾ ਡੁੱਕਾ ਹੁੰਦਾ, ਪੁਣ ਕੇ ਪਾ ਦਾਂਗੇ ਆਪਾਂ। ਲਓ ਜੀ, ਹੁਣ ਆਪਾਂ ਨੇ ਪਾਤਾ ਬੇਸਣ। ਬੇਸਣ ਪਹਿਲਾਂ ਭੁੰਨ ਲਿਆ ਤਾਂ ਆਪਾਂ ਨੇ, ਹੁਣ ਇਹਦੇ ਵਿੱਚ ਰਲਾ ਦੇਣਾ। ਕਈ ਲੋਕ ਕਹਿੰਦੇ ਨੇ ਮੈਨੂੰ ਬਣਾਉਣਾ ਨਹੀਂ ਆਉਂਦਾ, ਬਣਾਉਣੇ ਨਹੀਂ ਲੱਗਦਾ ਕੁਛ ਵੀ ਨਹੀਂ, ਬਸ ਆਹੀ ਭੁੰਨਣ ਦਾ ਹੀ ਤਜਰਬਾ ਹੁੰਦਾ। ਜੇ ਮਾੜਾ ਜਿਹਾ ਜ਼ਿਆਦਾ ਘੱਟ ਵੱਧ ਭੁੰਨ ਲਾ, ਫਿਰ ਕੌੜਾ ਹੋ ਜਾਂਦਾ ਸਮਾਨ। ਥੋੜ੍ਹਾ ਜਿਹਾ ਬਸ ਨਮੀ ਜਿਹੀ ਉਹ ਚੱਕਣੀ ਹੁੰਦੀ ਹੈ ਇਹਨਾਂ ਦੀ। ਲਓ ਜੀ, ਹੁਣ ਸਾਰਾ ਕੁਛ ਰੈਡੀ ਆਪਣਾ ਕੰਮ। ਹੁਣ ਸ਼ੱਕਰ ਦੀ ਚਾਹਣੀ ਬਣਾ ਕੇ ਪਾਤੀ। ਸ਼ੱਕਰ ਦੀ ਬੱਤ ਐਂ ਨਹੀਂ ਦੇਖਣਾ ਵੀ ਮਾੜੀ ਜਿਹੀ ਪੂਰੀ ਕਾੜ੍ਹਨੀ, ਜੇ ਜ਼ਿਆਦਾ ਕਾੜ੍ਹ ਲਾ ਫਿਰ ਜਿੱਕਣ ਗੁੜ ਦੀ ਬੱਤ ਗੋਲੀ ਵੱਟਦੇ ਆਪਾਂ ਕੈੜੀ ਹੋ ਜਾਂਦੀ ਹੈ, ਫਿਰ ਪਿੰਨੀ ਕੈੜੀ ਹੋ ਜਾਣੀ ਖਾਣ ਨੂੰ। ਅਸ ਤਾਂ ਬੱਜਾ ਦੇ ਬਸ ਪੰਘਲਾਈ ਉਹ ਹੈ, ਜਾਂ ਪਿਘਲ ਗਈ, ਪਾਣੀ ਜਿਹਾ ਬਣ ਗਿਆ, ਬਸ ਫਿਰ ਪਾਤੀ। ਉਹ ਕੱਢ ਲਓ ਸਾਰੀ ਜਿਹੜੀ ਤੜਕਣੇ ਲੱਗੀ ਵੀ ਹੈ।
ਕੱਢ ਦੋ। ਹਾਏ, ਵਿੱਚ ਨੂੰ ਇਤਨਾ ਬੋਲਦਾ ਤਾਂ।
ਲਓ ਜੀ, ਹੁਣ ਆਪਣੀ ਪੰਜੀਰੀ ਬਣ ਗਈ। ਸਾਡੀ ਸਲਾਹ ਤੀ ਪਹਿਲਾਂ ਵੀ ਪਿੰਨੀਆਂ ਬਣਾਈਏ। ਪਿੰਨੀਆਂ ਜਾਣੀ ਥੋੜ੍ਹੀ ਜਿਹੀਆਂ ਵੱਟ ਹੋਈਆਂ, ਕਿਉਂਕਿ ਠੰਡ ਦਾ ਮੌਸਮ ਹੈ। ਜਿੰਨੇ ਨੂੰ ਮਿੱਠਾ ਰਲਾਇਆ ਆਪਾਂ ਨੇ, ਇੰਨੇ ਨੂੰ ਠੰਡੀ ਹੋ ਗਈ, ਫਿਰ ਪਿੰਨੀ ਜੁੜਨੇ ਤੇ ਹਟ ਗਈ। ਕਿ ਅਸੀਂ ਇਹ ਤਰੀਕੇ ਨਾਲ ਬਣਾਈ ਹੈ ਵੀ ਪਿੰਨੀ ਕੈੜੀ ਨਾ ਹੋ ਜਾਵੇ, ਵੀ ਮਾੜਾ ਜਿਹਾ ਪੋਲੀ ਓ ਰਹੇ। ਫਿਰ ਉਸੇ ਕਰਕੇ, ਫਿਰ ਪੋਲਿਆ ਰੱਖਣੇ ਕਰਕੇ ਬੱਤ ਫਿਰ ਪਿੰਨੀ ਜੁੜੀ ਨਹੀਂ, ਗਰਮ ਗਰਮ ਦੀ ਉਹ ਜੁੜਦੀ ਹੈ, ਪਿੰਨੀ ਬਣਦੀ ਹੈ। ਚਲੋ ਕੋਈ ਗੱਲ ਨਹੀਂ, ਖਾਣੀ ਓ ਹੈ। ਪਿੰਨੀ ਦਾ ਮਤਲਬ ਐਂ ਹੁੰਦਾ ਵੀ ਭਾਂਡਿਆਂ ਵਿੱਚ ਨਾ ਪਾਈ, ਇੱਕ ਪਿੰਨੀ ਚੱਕ ਲਓ, ਦੋ ਪਿੰਨੀ ਚੱਕ ਲਓ, ਖਾ ਲਓ ਆਪਣੀ।
ਪੰਜੀਰੀ ਦਾ ਮਤਲਬ ਇਹ ਹੁੰਦਾ ਵੀ ਕੌਲੀ ਚਮਚਾ ਚੱਕਣਾ ਪੈਣਾ, ਬਸ ਫਰਕ ਇੰਨਾ ਹੀ ਹੈ। ਬਾਕੀ ਸਮਾਨ ਉਹੀ ਹੈ, ਤਾਕਤ ਵੀ ਉਹੀ ਹੈ, ਖਾਣੇ ਵਾਲੇ ਬੰਦੇ ਵੀ ਉਹੀ ਹੈ, ਮੈਂ ਫਰਕ ਇੰਨਾ ਹੀ ਹੈ, ਕੌਲੀ ਚਮਚਾ ਚੱਕਣਾ ਪੈਂਦਾ। ਇਹਦੇ ਵਿੱਚ ਕੱਲੀ ਉਹ ਪਿੰਨੀ ਚੱਕਣੀ ਹੈ, ਕੌਲੀ ਚਮਚੇ ਦੀ ਲੋੜ ਨਹੀਂ ਹੁੰਦੀ। ਚਲੋ ਮੇਰਾ ਵੀਰ, ਕੋਈ ਗੱਲ ਨਹੀਂ, ਹਾਸੀ ਤਮਾਸ਼ੇ ਵੀ ਵਿੱਚ ਚਾਹੀਦੀ ਹੈ। ਤੇ ਹੁਣ ਵੀਰਾਂ ਨੂੰ, ਦੇਖਣੇ ਵਾਲੇ ਵੀਰਾਂ ਨੂੰ ਮੈਂ ਇਹੀ ਬੇਨਤੀ ਕਰੂੰਗਾ, ਸਬਸਕ੍ਰਾਈਬ ਤਾਂ ਚਲੋ ਕਰਦੇ ਹੀ ਆ ਤੁਸੀਂ, ਲਾਈਕ ਤੇ ਕਮੈਂਟ ਵੀ ਕਰਿਆ ਕਰੋ ਤੇ ਸ਼ੇਅਰ ਬਹੁਤ ਘੱਟ ਕਰਦੇ ਆ। ਮੇਰਾ ਵੀਰ, ਚੱਕ ਦੋ ਕੰਮ ਨੂੰ, ਘਸਾ ਦੋ ਲਾਈਕ ਕਰਨੇ, ਸ਼ੇਅਰ ਕਰਨੇ ਵਾਲਾ ਬਟਨ। ਇਸ ਵਾਰ ਮੇਰਾ ਵੀਰ ਵੱਧ ਤੋਂ ਵੱਧ ਸ਼ੇਅਰ ਹੋਣੀ ਚਾਹੀਦੀ ਹੈ, ਮੈਨੂੰ ਬਹੁਤ ਖੁਸ਼ੀ ਚੜ੍ਹਦੀ ਹੈ। ਚਲੋ ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ, ਇਹਨੂੰ ਪਾ ਕੇ ਫਿਰ ਆਪਾਂ ਕਰਦੇ ਆ ਬੰਦ। ਚਾਹੇ ਦੁਪਹਿਰੇ ਨੂੰ ਭੁੱਖ ਲੱਗੀ ਤਾਂ ਦੁਪਹਿਰੇ ਨੂੰ ਖਾ ਲਓ, ਨਹੀਂ ਸਵੇਰੇ ਦੁੱਧ ਨਾਲ ਇੱਕ ਪਿੰਨੀ, ਪਿੰਨੀ ਜਿੰਨਾ ਖਾ ਲਓ, ਕੌਲੀ 'ਚ ਇੱਕ ਪਿੰਨੀ ਜਿੰਨਾ ਹੀ ਖਾ ਹੋਣਾ, ਕਿ ਅਲਸੀ ਗਰਮ ਹੁੰਦੀ ਹੈ, ਬਹੁਤਾ ਨਹੀਂ ਖਾ ਹੋਣਾ। ਇੱਕ ਪਿੰਨੀ, ਦੋ ਪਿੰਨੀ ਜਿੰਨਾ ਕੌਲੀ 'ਚ ਪਾ ਕੇ ਆਪਣਾ ਦੁੱਧ ਨਾਲ ਖਾ ਲਓ। ਬਹੁਤਾ ਜ਼ਿਆਦਾ ਨਹੀਂ ਖਾ ਹੁੰਦਾ, ਇਹ ਗਰਮ ਹੁੰਦਾ। ਸਾਰੀਆਂ ਚੀਜ਼ਾਂ ਗਰਮ ਹੈ, ਅਲਸੀ ਵੀ ਗਰਮ ਹੋ ਗਈ, ਕਾਲੇ ਤਿਲ ਗਰਮ ਹੈ, ਚਿੱਟੇ ਤਿਲ ਗਰਮ ਹੈ, ਬਾਕੀ ਮਖਾਣੇ, ਬਦਾਮ, ਸਾਰਾ ਕੁਛ A to Z ਵਧੀਆ ਹੈ, ਇੱਕ ਨੰਬਰ ਦਾ। ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੇਅਰ ਵੱਧ ਤੇ ਵੱਧ ਫੇਰ ਕਰਿਓ, ਮੈਂ ਬਾਰ-ਬਾਰ ਰਿਕੁਐਸਟ ਕਰਦਾ, ਸ਼ੇਅਰ ਘੱਟ ਕਰਦੇ ਆ ਤੁਸੀਂ, ਕਰ ਦਿਓ ਖੁਸ਼ ਮੈਨੂੰ, ਮੇਰੇ ਵੱਲੋਂ ਫਿਰ ਅਸੀਸਾਂ ਹੀ ਮਿਲੂਗੀਆਂ। ਚੰਗਾ ਜੀ, ਸਤਿ ਸ਼੍ਰੀ ਅਕਾਲ।